ਸਰ ਅੱਜ ਅਸੀਂ ਇਥੇ ਤ੍ਰਿਪੜੀ ਥਾਣੇ ਦੇ ਮੂਹਰੇ ਸਾਰੇ ਲੋਕ ਇਕੱਠੇ ਹੋਏ ਆ ਜੀ ਬਹੁਤ ਛੋਟਾ ਜਿਹਾ ਮਸਲਾ ਸੀ ਕੋਈ ਬਹੁਤ ਵੱਡਾ ਮਸਲਾ ਨਹੀਂ ਸੀਗਾ ਜੀ ਪਿਛਲੇ ਮਹੀਨੇ ਮੈਂ ਇੱਕ ਮੋਬਾਈਲ ਦੀ ਸ਼ਾਪ ਤੇ ਗਈ ਮੈਂਨੇ ਉਥੇ ਆਪਣਾ ਮੈਂ 에ਅਰਪੋਰਟ ਲੈਣੇ ਸੀਗੇ ਤੇ ਆਪਣਾ ਪਾਵਰ ਬੈਂਕ ਖਰੀਦਣਾ ਸੀ ਮੈਂ ਉਹ ਲੈਣ ਗਈ ਤਾਂ ਮੈਂ ਜਰਨਲੀ ਉਹਨੂੰ ਪੁੱਛ ਲਿਆ ਮੋਬਾਈਲ ਸ਼ਾਪ ਤੋਂ ਸ਼ਾਪ ਵਾਲੇ ਨੂੰ ਵੀ ਤਨ ਨੂੰ ਇਸ ਫੀਚਰ ਦੀ ਨੌਲੇਜ ਹੈਗੀ ਆ ਉਹਨਾਂ ਨੇ ਕਿਹਾ ਹਾਂ ਜੀ ਮੈਡਮ ਮੈਨੂੰ ਨੌਲੇਜ ਆ ਮੈਂ ਤੁਸੀਂ ਔਨ ਕਰ ਦਿਓ ਮੇਰੇ ਫੋਨ 'ਚ ਮੈਂ ਇਹ ਕਿ ਹੈ ਕਿ ਉਹਨਾਂ ਨੂੰ ਆਪਣਾ ਫੋਨ ਦਿੱਤਾ ਤੇ ਉਹਨਾਂ ਦਾ ਜਿਹੜੀ ਦੁਕਾਨ ਤੇ ਦੂਜਾ ਮੁੰਡਾ ਸੀ ਉਹ ਮੈਨੂੰ ਆਪਣਾ ਪਾਵਰ ਬੈਂਕ ਤੇ 에ਅਰਪੋਰਟ ਦੇਣ ਲੱਗਿਆ। ਇਸੇ ਵਿੱਚ ਵੀ ਥੋੜੀ ਦੇਰ ਹੋ ਗਈ ਸੀ ਮੈਂ ਕਿਹਾ ਵੀਰ ਜੀ ਹੋ ਗਿਆ ਜੀ ਮੇਰਾ ਫੋਨ ਵੀ ਆਨ ਹੋ ਗਿਆ ਫੜਾ ਦਿਓ ਉਹ ਬਾਰ ਬਾਰ ਜੀ ਡਾਊਨਲੋਡ ਕਰੀ ਜਾਏ ਕੁਝ ਉਹਨਾਂ ਤੋਂ ਹੋਇਆ ਨਹੀਂ। ਮੈਂ ਕਿਹਾ ਵੀਰ ਜੀ ਕੀ ਦਿੱਕਤ ਆ ਗਈ ਜੀ ਉਹ ਕਦੇ SIM ਕੱਢ ਲੈ ਕਦੇ ਪਾ ਦੇ ਕਦੇ ਕੱਢ ਲੈ ਕਦੇ ਫੋਨ ਆਫ ਕਰ ਦੇ ਕਦੇ ਆਨ ਕਰ ਲੈ। ਫਿਰ ਉਹ ਕਹਿੰਦੇ ਮੈਡਮ ਕੋਈ ਦਿੱਕਤ ਨਹੀਂ ਹੈ ਜੀ ਇਹ ਡਾਊਨਲੋਡ ਹੋਣਾ ਹੈ ਘਰ ਜਾ ਕੇ ਤੁਸੀਂ ਕਰ ਲਿਓ ਸਲੋ ਹੈ। ਮੈਂ ਕਿਹਾ ਵੀਰ ਜੀ ਮੇਰਾ ਫੋਨ ਤਾਂ 5G ਹੈ ਵੀ ਇਹ ਇਹ ਤਾਂ ਬਹੁਤ ਫਾਸਟ ਹੈ ਉਹ ਕਹਿੰਦੇ ਕੋਈ ਗੱਲ ਨਹੀਂ ਮੈਡਮ ਹਾਫ ਡਾਊਨਲੋਡ ਹੋ ਗਿਆ ਵੀ ਜੇ ਤੁਹਾਨੂੰ ਤੁਸੀਂ ਜਾਣਾ ਤੁਸੀਂ ਘਰੇ ਚਲੇ ਜਾਓ Wi-Fi ਹੋਣਾ ਉੱਥੇ ਚਾਰ ਪੰਜ ਵਾਰੀ ਹੋਰ ਡਾਊਨਲੋਡ ਕਰ ਲਿਓ ਹਾਫ ਹੋ ਗਿਆ ਹੋ ਜਾਏਗਾ ਤੁਹਾਡਾ ਮੈਂ ਚਲੋ ਆਪਾਂ ਇਹ ਸੋਚੀ ਜਾਣੀ ਜੀ ਵੀ ਜੇ ਕਹਿ ਰਹੇ ਆ ਠੀਕ ਹੈ ਫੀਚਰ ਹੀ ਆਪਾਂ ਸਿੰਪਲੀ ਪੁੱਛਿਆ ਸੀ ਔਨ ਕਰਨ ਨੂੰ ਕੋਈ ੱਡੀ ਵੱਟੀ ਗੱਲ ਨਹੀਂ ਮੈਂ ਆ ਗਈ ਜੇ ਘਰੇ ਆ ਗਈ ਕੁਝ ਤੋਂ ਬਾਅਦ ਮੈਂ ਜਦੋਂ ਤੱਕ ਸੋਇਨੀ ਵਿੱਚ بار-ਬਾਰ ਉਹਨੂੰ ਡਾਊਨਲੋਡ ਕਰੀ ਗਈ 100 ਹੋਈ ਗਿਆ ਫਿਰ 0 ਤੋਂ ਹੋਈ ਗਿਆ ਐਦਾਂ ਹੋਈ ਗਿਆ ਜੀ ਬਟ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ ਹੁਣ ਜੀ ਇੱਕ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਬਹੁਤ 파ਰਟੀ ਪ੍ਰਤੀ ਜ਼ਿੰਮੇਵਾਰੀਆਂ ਨੇ ਜੀ ਬਹੁਤ ਮੈਂ ਲਿਸਟਾਂ ਜਿਹੜੀ 파ਰਟੀ ਨੂੰ ਜ਼ਰੂਰਤ ਹੈ ਉਹ ਮੈਂ ਸਬਮਿਟ ਕਰਾਉਣੀ ਸੀ ਜੀ ਬਹੁਤ ਜ਼ਰੂਰੀ ਕੰਮ ਸੀ ਮੈਨੂੰ ਉਹ ਡਾਕੂਮੈਂਟਸ ਉਸੇ ਕਹਿੰਦੇ ਸੀਗੇ ਸਾਰਾ ਕੁਝ ਜੀ ਮੇਰਾ ਫੋਨ 'ਚ ਹੀ ਸੀਗਾ ਇੱਕੋ ਹੀ ਨੰਬਰ ਹੈ ਜੀ ਮੇਰੇ ਕੋਲ ਇੱਕੋ ਹੀ ਫੋਨ ਹੈ 20 ਸਾਲ ਤੋਂ ਇੱਕੋ ਹੀ ਨੰਬਰ ਚੱਲਦਾ ਹੈ ਜੀ ਮੇਰਾ ਫਿਰ ਮੈਂ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ ਫਿਰ ਮੈਂ ਨੈਕਸਟ ਡੇ ਵੀ ਨਹੀਂ ਚੱਲਿਆ ਜੀ ਮੈਂ ਉਹਨਾਂ ਨੂੰ ਕਿਹਾ ਵੀਰ ਜੀ ਮੈਂ ਫੋਨ ਕੀਤਾ ਜੀ ਮੈਂ ਕਿਹਾ ਵੀਰ ਜੀ ਵੀ ਮੇਰਾ ਫੋਨ ਤਾਂ ਵਰਕਿੰਗ 'ਚ ਨਹੀਂ ਹੈ ਦੂਜੇ ਫੋਨ ਤੋਂ ਕੀਤਾ ਕਹਿੰਦਾ ਮੈਡਮ ਕੋਈ ਗੱਲ ਨਹੀਂ ਜੀ ਤੁਸੀਂ ਛੱਡ ਜਿਓ ਫੋਨ ਮੈਂ ਕਰ ਦਾਂਗਾ ਹੁਣ ਸਰ ਇੱਕ ਆਪਾ ਇੱਕ ਜਿਹੜਾ ਕੋਈ ਫੇਸ ਹੁੰਦਾ ਹੈ ਪਾਰਟੀ ਦੇ ਅਸੀਂ ਨਮਾਇੰਦੇ ਆ ਕੱਲ ਕੋਈ ਫੋਨ ਨਾਲ ਛੇੜਛਾੜ ਹੋ ਜੇ ਮੈਂ ਉੱਥੇ ਦੇਖੇ ਨਹੀਂ ਆ ਸਕਦੀ ਤਾਂ ਜੋ ਮੈਨੂੰ ਮਜਬੂਰੀ ਸੀ ਮੈਂ ਉਹ ਮੇਅਰ ਸਾਹਿਬ ਦੇ ਦਫ਼ਤਰ ਮੇਰੀ ਡਿਊਟੀ ਹੁੰਦੀ ਹੈ ਮੈਂ ਉੱਥੇ ਚਲੀ ਗਈ ਬਿਨਾ ਫੋਨ ਕੇ ਉੱਥੇ ਵੀ ਸਰ ਜਦੋਂ ਮੈਂ ਆਈ ਮੇਰਾ ਕੰਮ ਸਰਿਆ ਨਹੀਂ ਨੈਕਸਟ ਡੇ ਮੈਂ ਸੋਚਿਆ ਵੀ ਮੈਂ ਸਰਦੇ ਦਫਤਰ ਨਹੀਂ ਜਾਂਦੀ ਪਹਿਲਾਂ ਮੈਂ ਆਪਣਾ ਫੋਨ ਰਿਪੇਅਰ ਕਰਾਨੀ ਆ 10 ਵਜੇ ਜੀ 10 ਵਜੇ ਦੇ ਕਰੀਬ ਮੈਂ ਇਹਦੀ ਦੁਕਾਨ ਤੇ ਗਈ ਮੈਂ ਵੀਰ ਜੀ ਆ ਵੀ ਫੋਨ ਕਰਕੇ ਦੋ ਜੀ ਸਾਰਾ ਕੰਮ ਰੁਕਿਆ ਪਿਆ ਦੁਕਾਨਦਾਰ ਕਿਹੜਾ ਮੈਨੂੰ ਇਹ ਆਪਣਾ ਦੁਕਾਨ ਜੀ ਡੇਰੇਵਾਲ ਸ਼ਾਪ ਹੈ ਮੜੀਆਂ ਰੋਡ ਤੇ ਡੇਰੇਵਾਲ ਕਮਿਊਨੀਕੇਸ਼ਨ ਸ਼ਾਪ ਅੱਛਾ ਦੁਕਾਨਦਾਰ ਦਾ ਨਾਮ ਨਹੀਂ ਮੈਨੂੰ ਪਤਾ ਜੀ ਫਿਰ ਮੈਂ ਕਿਹਾ ਜੀ ਇਹ ਠੀਕ ਕਰ ਦਿਓ ਜੀ ਮੇਰਾ ਮੋਬਾਈਲ ਕਹਿੰਦਾ ਕੋਈ ਨਹੀਂ ਮੈਡਮ ਤੁਸੀਂ ਬੈਠੋ ਮੈਂ ਕਰਦਾ ਉਹਨਾਂ ਤੋਂ ਹੋਇਆ ਨਹੀਂ ਜੀ 2 2.5 ਘੰਟੇ ਮੈਂ ਬੈਠੀ ਰਹੀ ਬਾਰ-ਬਾਰ SIM ਕੱਢੇ ਡਲ ਪਾਏ ਕੱਢੇ ਪਾਏ ਇਦਾਂ ਹੀ ਕਰੀ ਗਿਆ ਜੀ ਫਿਰ ਮੈਂ ਸਮਝ ਗਈ ਮੈਂ ਵੀਰ ਜੀ ਮੈਨੂੰ ਨਹੀਂ ਲੱਗਦਾ ਠੀਕ ਹੋਏਗਾ ਫਿਰ ਜੀ ਮੈਂ ਇੱਥੇ ਟੈਂਕੀ ਕੋਲ ਦੁਕਾਨ ਹੈ ਵੀਵੋ ਦਾ ਸਟੋਰ ਉਹਨਾਂ ਤੋਂ ਫੋਨ ਲਿੱਤਾ ਸੀ ਮੈਂ ਉਹਨਾਂ ਕੋਲ ਗਈ ਮੈਂ ਸਰ ਦੇਖਿਓ ਜੀ ਮੈਂ ਇੱਕ ਫੀਚਰ ਸਿਰਫ ਔਨ ਕਰਨ ਲਈ ਦਿੱਤਾ ਸੀ ਦੇਖੋ ਜੀ ਕੀ ਹੋ ਗਿਆ ਉਹ ਕਹਿੰਦਾ ਜੀ ਮੈਡਮ ਇਹ ਤਾਂ ਫੋਨ ਇਹਨਾਂ ਨੇ ਖਰਾਬ ਕਰਤਾ ਹੁਣ ਨਾ ਤਾਂ ਇਹ ਚੱਲੇਗਾ ਨਾ ਡਾਊਨਲੋਡ ਹੋਗਾ ਨਾ ਡਿਲੀਟ ਹੋਣਾ ਬੇਹਨ ਕੰਪਨੀ ਹੈ ਆਪਣੇ ਸੈਂਟਰ ਦੇ ਪਹਿਲਾਂ ਦੇ ਘਟਣਾ ਏ ਜੀ ਆਪਣੀ ਕਟੋ ਕਟ 13 14 ਤਾਰੀਖ ਦੇ ਆ ਜੀ ਪਿਛਲੇ ਮਹੀਨੇ ਅੱਛਾ ਜੀ ਹਾਂਜੀ ਫਿਰ ਉਸ ਤੋਂ ਬਾਅਦ ਤੁਸੀਂ ਉਹ ਰਹੇ ਜੀ ਸਾਡੇ ਫਿਰ ਮੈਂ ਜੀ 16 ਤਾਰੀਖ ਨੂੰ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰਾ ਡਾਟਾ ਸਾਰਾ ਕੁਝ ਡਿਲੀਟ ਹੋ ਜਾਏਗਾ ਜੀ ਉਹ ਕਹਿੰਦੇ ਕੁਝ ਨਹੀਂ ਮਿਲਦਾ ਤੁਹਾਨੂੰ ਫੋਨ 'ਚ ਉਸ ਤੋਂ ਬਾਅਦ ਵੀ ਚੱਲੇ ਨਾ ਚਲੇ ਬਟ ਇਹ ਪੂਰਾ ਫਾਰਮੈਟ ਹੋਏਗਾ ਫੋਨ ਦਾ ਫਿਰ ਸਰ ਇੱਕ ਕੋਈ ਵੀ ਬੰਦਾ ਜੀ ਫੋਨ ਤੋਂ ਬਿਨਾ ਕੁਝ ਨਹੀਂ ਹੁੰਦਾ ਜੀ ਅੱਜ ਕੱਲ ਹਾਂਜੀ ਉਸ ਤੋਂ ਬਾਅਦ ਮੈਂ ਪੁਲਿਸ ਕੋਲੇ ਆਈ ਜੀ ਸਿੱਧਾ ਤ੍ਰਿਪੜੀਥਾਨੀ ਮੇਰੇ ਨਾਲ ਕੋਈ ਨਹੀਂ ਸੀਗਾ ਕਿਉਂਕਿ ਮੈਂ ਤਾਂ ਸਿੰਪਲੀ ਹੈਗਾ ਫੋਨ ਰਿਪੇਅਰ ਕਰਾਨ ਗਈ ਸੀ ਜੀ ਜੀ ਹਸਬੈਂਡ ਨਹੀਂ ਸੀ ਜੇ ਨਾ ਮੇਰੇ ਕੋਲ ਫੋਨ ਸੀਗਾ ਕੁਝ ਨਹੀਂ ਸੀਗਾ ਸਰ ਮੈਂ ਆਈ ਜੀ ਇੱਥੇ ਮੈਨੇ ਆਪਣਾ ਫੋਨ ਦਿੱਤਾ ਮੈਂ ਉਹ ਬਿਆਨ ਦਿੱਤਾ ਜੀ ਅੱਦਾ ਅੱਦਾ ਮੈਂ ਗਈ ਸੀ ਇਹਨਾਂ ਨੇ ਮੇਰਾ ਫੋਨ ਖਰਾਬ ਕਰਤਾ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਜੀ ਮੇਰੇ ਹਸਬੈਂਡ ਵੀ ਆ ਗਏ ਉਦੋਂ ਤਾਂ ਚਲੋ ਜੀ ਫਿਰ ਹਸਬੈਂਡ ਨੇ ਮੈਨੂੰ ਕਿਹਾ ਚਲ ਤੂੰ ਗੁੱਸਾ ਨਾ ਕਰ ਉਹ ਇਹਨਾਂ ਜੇ ਕਹਿ ਰਿਹਾ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਵੀ ਮੈਨੂੰ ਫੋਨ ਫੜਾਓ ਸ਼ਾਮ ਤੱਕ ਮੇਰੀ ਜ਼ਿੰਮੇਵਾਰੀਆਂ ਮੈਂ ਠੀਕ ਕਰਕੇ ਲਾਂ ਵੀ ਤੂੰ ਦੇ ਦੇ ਤੂੰ ਆਪਣਾ ਕੰਮ ਤੇ ਜਾ ਸਰ ਮੈਂ ਚਲੀ ਗਈ ਜੀ ਫੋਨ ਫੜਾਤਾ ਪੁਲਿਸ ਮੁਲਾਜ਼ਮਾਂ ਕੇ ਸਾਹ ਸ਼ਾਮ ਨੂੰ ਮੈਂ ਆਈ ਮੇਰੇ ਮਨ ਵਿੱਚ ਆਇਆ ਵੀ ਮੈਂ ਆਪਣਾ ਫੋਨ ਲੈ ਚੱਲਾਂ ਮੈਨੂੰ ਬਹੁਤ ਕੰਮ ਹੈ ਵੀ ਫੋਨ ਲੈ ਕੇ ਚੱਲਾਂ ਸਰ ਮੈਂ ਇੱਥੇ ਥਾਣੇ ਆਈ ਵੀ ਇੱਥੇ ਹੀ ਫੋਨ ਦਿੱਤਾ ਸੀ ਇਥੋ ਹੀ ਮੈਂ ਲੈ ਕੇ ਜਮਾ ਮੈਂ ਸਰ ਨੂੰ ਕਿਹਾ ਏਐਸਆਈ ਕੁਲਦੀਪ ਸਿੰਘ ਜੀ ਨੂੰ ਮੈਂ ਸਰ ਉਹਨਾਂ ਨੂੰ ਬੁਲਾਓ ਵੀ ਮੇਰਾ ਫੋਨ ਰਿਪੇਅਰ ਹੋ ਗਿਆ ਹੋਗਾ ਸਰ ਉਹ ਚਾਰ ਬੰਦੇ ਲੈ ਕੇ ਆਇਆ ਮੈਂ ਕੱਲੀ ਲੇਡੀ ਮੇਰੇ ਨਾਲ ਸਰ ਕੋਈ ਵੀ ਨਹੀਂ ਉਹਨਾਂ ਨੇ ਇੰਨਾ ਮਿਸ ਬਿਹੇਵ ਕੀਤਾ ਸਰ ਮੇਰੇ ਨਾਲ ਸਰ ਜਿਹੜੇ ਤਿੰਨੋਂ ਮੋਤਵਾਰ ਬੰਦੇ ਮੋਬਾਈਲ ਵਾਲਾ ਲੈ ਕੇ ਆਇਆ ਤੇ ਸਰ ਕੁਲਦੀਪ ਸਰ ਬੈਠੇ ਸੀ ਸਰ ਉਹ ਆਂਦੇ ਸਰ ਕਹਿੰਦਾ ਵੀ ਇਹ ਤਾਂ ਜੀ ਫੋਨ ਇਹਨਾਂ ਦਾ ਖਰਾਬ ਸੀਗਾ ਤਾਂ ਹੀ ਇਹਨਾਂ ਨੇ ਮੇਰੇ ਹੱਥ 'ਚ ਦਿੱਤਾ ਸੀ ਸਰ ਮੈਂ ਕਿਹਾ ਜੀ ਇੱਕ ਤਾਂ ਮੈਂ ਬਹੁਤ ਰਿਸਪੈਕਟੇਬਲ ਮੈਂਨੇ 1 ਕਰੋੜ ਦਾ ਪਬਲਿਕ ਵਾਸਤੇ ਪਿੰਗਾ ਵਾਲਾ ਪਾਰਕ ਬਣਾਇਆ ਤੇ ਮੈਂ ਐਓ ਜੀ ਹਰਕਤ ਨਹੀਂ ਕਰਾਂ ਤੇ ਨਾ ਮੇਰੇ ਕੋਲ ਇਹ ਨਾ ਟਾਈਮ ਐ ਵੀ ਮੈਂ ਥਾਣੇ ਦੇ ਚੱਕਰ ਕੱਟਾਂ ਹੁਣ ਪੁੱਛ ਕੀ ਕਹਿੰਦੀ ਹੈ ਜੀ ਸਰ ਫਿਰ ਮੇਰੀ ਗੱਲ ਸੁਣੋ ਜੀ ਉਹਨਾਂ ਨੇ ਕੋਈ ਨਿਬੇੜਾ ਨਹੀਂ ਉਸ ਦਿਨ ਕੁਝ ਨਹੀਂ ਹੋਇਆ ਜੀ ਉਸ ਤੋਂ ਬਾਅਦ 16 ਤਾਰੀਖ ਦੀ ਗੱਲ ਹੈ ਜੀ ਜਦੋਂ ਮੈਂ ਰਿਪੋਰਟ ਲਿਖਾਈ ਉਸ ਤੋਂ ਬਾਅਦ ਆਲਮੋਸਟ 1 ਮਹੀਨਾ ਹੋਣ ਵਾਲਾ ਹੋ ਗਿਆ ਸਰ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਹੁਣ ਪਿਛਲੀ 16 ਤਾਰੀਖ ਨੂੰ ਇਹਨਾਂ ਨੇ ਐਸਆਈ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੈਂ ਸਰ ਵੀ ਆਪਣਾ ਨਿਬੇੜ ਦੋ ਚਲੋ ਜੋ ਉਹ ਤੋਂ ਗਲਤੀ ਹੋ ਗਈ ਮਾਫੀ ਮੁਫੀ ਮੰਗਵਾ ਕੇ ਵੀ ਆਪਣਾ ਨਿਬੇੜ ਦੋ ਜੀ ਤਾਂ ਉਹ ਕਹਿੰਦੇ ਚਲੋ ਮੈਡਮ ਵੀ ਐਸਈ ਬੁਲਾਏ ਸਰ ਪਤਾ ਨਹੀਂ ਜੀ ਇਹਨਾਂ ਨੇ ਇੱਥੇ ਉਹਨੂੰ ਬੁਲਾ ਕੇ ਕੀ ਕਿਹਾ ਨਹੀਂ ਕਿਹਾ ਏਐਸਆਈ ਸਾਹਿਬ ਦਾ ਮੈਨੂੰ ਫੋਨ ਆਇਆ ਕਹਿੰਦੇ ਵੀ ਮੈਡਮ ਵੀ ਉਹਨਾਂ ਵੀ ਤੁਸੀਂ ਫੋਨ ਨਹੀਂ ਚੱਕਿਆ ਸੀ ਸਰ ਮੇਰਾ ਫੋਨ ਬੀਜ਼ੀ ਸੀ 10 15 ਮਿੰਟ ਬਾਅਦ ਮੈਂ ਏਐਸਆਈ ਸਾਹਿਬ ਨੂੰ ਬੈਕ ਕਾਲ ਕੀਤੀ ਮੈਂ ਹਾਂਜੀ ਸਰ ਉਹ ਕਹਿੰਦੇ ਵੀ ਪਾਰਟੀ ਬੁਲਾਈ ਹੋਈ ਹੈ ਤਾਂ ਮੈਂ ਕਿਹਾ ਸਰ ਮੈਂ ਆ ਜੰਨੀ ਆ ਜੀ ਕਹਿੰਦੇ ਨਹੀਂ ਮੈਡਮ ਹੁਣ ਤਾਂ ਮੈਂ ਭੇਜਣ ਲੱਗਾ ਤੁਸੀਂ 11 ਵਜੇ ਸਵੇਰ ਨੂੰ ਆਇਓ ਐਸਐਚਓ ਸਾਹਦੇ ਕਮਰੇ ਸਿੱਧਾ ਜਾਇਓ ਉਹੀ ડીਲ ਕਰਨਗੇ ਅੱਜ ਕੀ ਕੀਤਾ ਰੋ ਧਰਮਾ ਬਸੇ ਦਿੱਤਾ ਰ ਹੈ ਕਦ ਕਿਸੇ ਖਲਾ ਸਰ ਮੈਨੂੰ ਇਨਸਾਫ ਨਹੀਂ ਮਿਲਿਆ ਜੀ ਬਿਲਕੁਲ ਨਹੀਂ ਇਨਸਾਫ ਮਿਲਿਆ ਜੀ ਅੱਜ ਮੇਰੇ ਨਾਲ ਜਿਹੜੇ ਮੌਤਵਾਰ ਬੰਦੇ ਆਏ ਆ ਉਹਨਾਂ ਨੇ ਕਿਹਾ ਮੈਡਮ ਆਪਾਂ ਸਮਝੌਤਾ ਕਰ ਲੈਂਦੇ ਆ ਸਰ ਉਸ ਤੋਂ ਬਾਅਦ ਇੱਕ ਗੱਲ ਮੇਰੀ ਰਹਿ ਗਈ ਜਿਸ ਦਿਨ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਬੁਲਾਇਆ 16 ਤਾਰੀਖ ਨੂੰ ਸਰ ਉਸ ਤੋਂ ਬਾਅਦ ਉਸ ਬੰਦੇ ਨੇ ਇੱਕ ਮੋਬਾਈਲ ਸ਼ਾਪ ਵਾਲੇ ਨੇ ਮੇਰੇ ਹਸਬੰਦ ਨੂੰ ਧਮਕੀ ਦਿੱਤੀ ਆ ਕਹਿੰਦਾ ਤੂੰ ਬੱਚਾ ਤੈਨੂੰ ਛੱਡਾਂਗੇ ਨਹੀਂ ਸਰ ਜੇ ਪੁਲਿਸ ਉਸੇ ਦਿਨ ਇਨਸਾਫ ਕਰ ਦਿੰਦੀ ਉਸੇ ਦਿਨ ਉਹਨਾਂ ਤੋਂ ਸੌਰੀ ਮੰਗਵਾ ਲੈਂਦੀ ਤਾਂ ਅੱਜ ਉਹਦੀ ਇੰਨੀ ਹਿੰਮਤ ਨਹੀਂ ਹੋਣੀ ਸੀ ਇੱਕ ਜ਼ਿਲ੍ਹਾ ਪ੍ਰਧਾਨ ਦੇ ਹੋਣ ਤੇ ਨਾਤੇ ਸਰ ਬਹੁਤ ਲੇਡੀਜ਼ ਨੂੰ ਮੇਰੇ ਤੇ ਆਸ਼ਾਵਾਂ ਵੀ ਇਹ ਸਾਡਾ ਸੁਧਾਰ ਕਰੇਗੀ ਸਾਡੇ ਨਾਲ ਇਨਸਾਫ ਕਰੇਗੀ ਉਹ ਤਾਂ ਕਿਆ ਕਿਵੇਂ ਦਿੱਤੀਆਂ ਫੋਨ ਤੇ ਦਿੱਤੀਆਂ ਸਰ ਫੋਨ ਤੇ ਦਿੱਤੀਆਂ ਜੀ ਵਟਸ ਸਰ ਵਟਸਐਪ ਕਾਲ ਕੀਤੀ ਹੈ ਜੀ ਵਟਸਐਪ ਕਾਲ ਦਾ ਹੈਗਾ ਵੀ 8:00 ਵਜੇ ਕਾਲ ਆਈ ਹੈ ਉਹ ਸਰ ਜੀ ਅਸੀਂ ਖੁਦ ਇਨਸਾਫ ਆਪਣਾ ਨਹੀਂ ਲੈ ਸਕਦੇ ਵੀਰ ਜੀ ਕਿੰਨੀ ਕਾਰਵਾਈ ਸੀ ਮੇਅਰ ਸਾਹਿਬ ਨੂੰ ਨਹੀਂ ਕਿਹਾ ਜੀ ਪਰ ਮੇਅਰ ਸਾਹਿਬ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਲਦੇ ਕਿੰਨਾ ਕੁ ਮੈਟਰ ਹੈ ਜੀ ਛੋਟਾ ਜਾਂ ਮੈਟਰ ਹੈ ਜੀ ਸਰ ਮੈਟਰ ਛੋਟਾ ਜਾਏਗੀ ਬਟ ਜਿਹੜੀ ਡਿਊਟੀ ਹੈ ਅਫਸਰਾਂ ਦੀ ਉਹਨਾਂ ਨੂੰ ਵੀ ਚਾਹੀਦਾ ਸਰ ਅੱਜ ਸਰ ਸਰ ਆਪਾਂ ਸਰ ਮੇਅਰ ਸਾਹਿਬ ਨੇ ਫੁੱਲ ਸਪੋਰਟ ਕੀਤਾ ਜੀ ਉਹਨਾਂ ਨੇ ਸਰ ਆਪਾਂ ਮੇਰੀ ਗੱਲ ਸੁਣੋ ਸਰ ਉਹਨਾਂ ਨੇ ਐਸ ਐਚਓ ਸਾਹਿਬ ਨੂੰ ਫੋਨ ਦਿੱਤਾ ਵੀ ਇਹਨਾਂ ਦੀ ਜਿਹੜੀ ਵੀ ਹੈ ਆਪਣਾ ਨਿਬੇੜੋ ਜਿਹੜੇ ਵੀ ਉਹ ਬੰਦੇ ਤੋਂ ਗਲਤੀ ਹੋਈ ਹੈ ਮਾਫੀ ਮੁਫੀ ਮੰਗਵਾਓ ਸਰ ਇਹੀ ਚੀਜ਼ ਅਸੀਂ ਐਸਐਚਓ ਸਾਹਿਬ ਨੂੰ ਕਹੀ ਸੀ ਬਟ ਕੋਈ ਗੱਲ ਹੋਈ ਨਹੀਂ ਸਰ ਐਸਐਚਓ ਸਾਹਿਬ ਜਦੋਂ ਸਾਰੇ ਬੰਦੇ ਆਏ ਐਸਐਚਓ ਸਾਹਿਬ ਇਹ ਕਹਿ ਕੇ ਚਲੇ ਗਏ ਵੀ ਮੈਨੂੰ ਆਈਜੀ ਦਾ ਕਾਲ ਆਇਆ ਉਹ ਕਹਿੰਦੇ ਵੀ ਤੁਸੀਂ ਕੁਲਦੀਪ ਸਰ ਤੋਂ ਕਰਾਓ ਉਹਨਾਂ ਦਾ ਧਰਨਾ ਪਰ ਸਨ ਆਰਮੇਥੇ ਸੁਣਿਆ ਤੇ ਕਿ ਉਹਨਾਂ ਅੱਜ ਤੱਕ ਨਹੀਂ ਸਰ ਜਦੋਂ ਮਰਜੀ ਸਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਧਰਨਾ ਜਾਰੀ ਰਹੇਗਾ ਜੀ ਮੋਬਾਈਲ ਵਾਪਸ ਮੰਗਦੇ ਆ ਜੀ ਸਰ ਸਰ ਇੱਕ ਮਿੰਟ ਜੀ ਬਹੁਤ ਗੱਲ ਕਰੋ ਕੀ ਕਰੋ ਮੈਡਮ ਜਿਹੜਾ ਕਹਿੰਦੇ ਸੀ ਜਾਂ ਸਮਝੋਤਾ ਕਰ ਲੈ ਕੇ ਕਾਰਵਾਈ ਕਰਨੀ ਸਰ ਏਐਸਆਈ ਸਾਹਿਬ ਕਹਿੰਦੇ ਸਾਨੂੰ ਵੀ ਤੁਸੀਂ ਸਮਝੋਤਾ ਕਰਨਾ ਹੈ ਕਿ ਕਾਰਵਾਈ ਕਰਨੀ ਹੈ ਜੀ ਸਾਰੇ ਮੌਤਬਾਰ ਬੰਦੇ ਅਸੀਂ ਸਲਾਹ ਕਰਕੇ ਉਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਸਰ ਸਮਝੋਤਾ ਕਰ ਜੇ ਉਹ ਮਾਫੀ ਮੰਗਦਾ ਹੈ ਤੇ ਲਿਖ ਕੇ ਦਿੰਦਾ ਵੀ ਅੱਗੇ ਕੋਈ ਵੀ ਕੋਈ ਘਟਨਾ ਹੋਏਗੀ ਮੇਰੇ ਪਰਿਵਾਰ ਨਾਲ ਜੇ ਕੋਈ ਹੋਏਗਾ ਵੀ ਉਹ ਜ਼ਿੰਮੇਵਾਰ ਹੋਏਗਾ ਜਿਹੜੀ ਉਹਨੇ ਧਮਕੀਆ ਦਿੱਤੀ ਹੈ ਸਰ ਉਸ ਤੋਂ ਬਾਅਦ ਅਸੀਂ ਬੈਠੇ ਰਹੇ ਜੀ ਏਐਸਆਈ ਸਾਹਿਬ ਨੇ ਉਹਨਾਂ ਨੂੰ ਨਹੀਂ ਬੁਲਾਇਆ ਦੂਜੀ ਪਾਰਟੀ ਨੂੰ ਸਾਰਿਆਂ ਨੇ ਜ਼ੋਰ ਦਿੱਤਾ ਵੀ ਸਰ ਉਹਨਾਂ ਨੂੰ ਬੁਲਾਓ ਤਾਂ ਹੀ ਸਮਝੋਤਾ ਹੋਏਗਾ ਉਹ ਕਹਿੰਦੇ ਨਹੀਂ ਉਹ ਤਾਂ ਤੁਸੀਂ ਕਾਰਵਾਈ ਕਰਾ ਲਓ ਐਸਆਈ ਸਾਹਿਬ ਕਹਿਣ ਲੱਗੇ ਫਿਰ ਸਰ ਸਾਰਿਆਂ ਨਹੀਂ ਕਰਨ ਇਹ ਸਭ ਤੁਸੀਂ ਬੁਲਾਓ ਅਸੀਂ ਸਮਝੋਤਾ ਹੀ ਕਰਾਂਗੇ लास्टੇ ਵੀ ਸਮਝੋਤਾ ਹੀ ਕਰਨਾ ਹੈ ਫਿਰ ਸਰ ਦੇਖਦੇ ਜੀ ਜਿਹੜੇ ਪ੍ਰਧਾਨਾਂ ਦੀਆਂ ਨੇ ਸਰਦੇ ਪੋਚ ਵਾਲੇ ਹੋਰ ਆਮ ਲੋਕਾਂ ਦੇ ਕੀ ਬਾਤ ਸਰ ਇਹ ਸਰ ਇਹ ਇਨਸਾਫ ਦੀ ਲੜਾਈ ਹੈ ਸਰ ਇਹੋ ਚੀਜ਼ ਦੀ ਹੈ ਤੁਸੀਂ ਪਾਰਟੀ ਹਾਈ ਕਮਾਂਡ ਨੂੰ ਸ਼ਿਕਾਇਤ ਕਰੋਗੇ ਜੀ ਕੇਜਰੀਵਾਲ ਸਾਹਿਬ ਸਰ ਉਹ ਤਾਂ ਸਾਰੀ ਹੁਣ ਪਹੁੰਚ ਜਾਏਗੀ ਤੁਹਾਡੇ ਭਰਾਵਾ ਦੇ ਸਹਿਯੋਗ ਨਾਲ ਅੱਜ ਕੱਲ ਸਰ ਪੁਲਿਸ ਕੋਈ ਇਨਸਾਫ ਨਹੀਂ ਮਿਲਦਾ ਤੁਹਾਡੇ ਭਰਾਵਾ ਦੇ ਸਾਥ ਨਾਲ ਇਨਸਾਫ ਮਿਲਦਾ ਠੀਕ ਹੈ ਜੀ ਧੰਨਵਾਦ ਸਰ ਕੀ ਨਾਮ ਹੈ ਜੀ ਆਪਣਾ ਮੈਂ ਸਬ ਇੰਸਪੈਕਟਰ ਗੁਰਜਿੰਦਰ ਜੀ ਸਰ ਕਿਹੜੇ ਤੋਂ ਮੈਂ ਪੁਲਿਸ थाना ਤਰਪੜੀ ਜੀ ਸਰ ਕੀ ਮਾਮਲਾ ਕੀ ਜਿਹਾ ਬਾਅਦ ਕਰਨਾ ਕੋਸ਼ਿਸ਼ ਕੀਤਾ ਜਾ ਰਿਹਾ ਕੁਝ ਵਿਵਾਦਾਂ ਨਾਲ ਐਕਚੁਅਲੀ ਇਹ ਸ਼ੈ ਸ਼ੈਤਾ ਜੰਦਲ ਵੱਲੋਂ ਇੱਕ ਦਰਖਾਸਤ ਮੌਸੂਲ ਹੋਈ ਸੀਗੀ ਜੁਨਾ ਨੇ ਗੁਰਪ੍ਰੀਤ ਸਿੰਘ ਉਹ ਨਾਮ ਦੇ ਵਿਅਕਤੀ ਨੂੰ ਮੋਬਾਈਲ ਠੀਕ ਕਰਨ ਵਾਸਤੇ ਦਿੱਤਾ ਸੀਗਾ ਮੋਬਾਈਲ ਠੀਕ ਕਰਨ ਤੋਂ ਬਾਅਦ ਮੋਬਾਈਲ ਸਲੋ ਹੋ ਗਿਆ ਜੀ ਤੇ ਜਿਸ ਦੀ ਪੜਤਾਲ ਪੀਐਸਆਈ ਕੁਲਦੀਪ ਸਿੰਘ ਕੋਲ ਚੱਲ ਰਹੀ ਹੈ ਮੋਬਾਈਲ ਠੀਕ ਕਰਨ ਵਾਲੇ ਵਿਅਕਤੀ ਗੁਰਪ੍ਰੀਤ ਸਿੰਘ ਨੂੰ ਬੁਲਾਇਆ ਬੁਲਾਇਆ ਗਿਆ ਜੀ ਅਗਰ ਉਸ ਦੇ ਖਿਲਾਫ ਕੋਈ ਵੰਦੀ ਕਾਨੂੰਨੀ ਕਾਰਵਾਈ ਹੋਏਗੀ ਪੁਲਿਸ ਦੇ ਕਰਦੋਂ ਕਾਰਵਾਈ ਕੀਤੀ ਜਾਵੇਗੀ ਫਿਰ ਵੀ ਇਸ ਤੋਂ ਇਲਾਵਾ ਸ਼ਵੇਤਾ ਜਿੰਦਲ ਜੁਰਨਾ ਕੋਲ ਐਜ਼ ਅ ਕਸਟਮਰ ਗਈ ਸੀਗੇ ਅਗਰ ਉਹਨਾਂ ਨੂੰ ਕੋਈ ਉਸ ਦੇ ਖਿਲਾਫ ਹੋਰ ਵੀ ਸ਼ਿਕਾਇਤ ਹੈ ਤਾਂ ਕੰਜ਼ਿਊਮਰ ਕੇਅਰ ਕੋਰਟ ਦੇ ਵਿੱਚ ਵੀ ਉਹ ਕੇਸ ਕਰ ਸਕਦੇ ਨੇ ਤੁਸੀਂ ਜਿੰਨੀ ਵੀ ਕਹਿੰਦੇ ਮੈਂ ਇਹ ਤੁਹਾਨੂੰ ਮਨ ਹੁਚਾਇਆ ਇਸ ਸਾਰੇ ਮਾਮਲੇ ਨੂੰ ਕਿਹਨਾਂ ਤੱਕ ਕਰਦੇ ਹਾਂ ਉਹ ਕਾਰਨ ਕੀ ਰਿਹਾ ਹੈ ਦੇਖੋ ਜੀ ਪਹਿਲਾਂ ਤਾਂ ਕਈ ਵਾਰ ਨਾ ਮਨ ਬੁਲਾਇਆ ਗਿਆ ਜੀ ਉਹ ਆਏ ਨਹੀਂ ਹੈਗੇ ਇਹਨਾਂ ਦਾ ਆਪਸ ਵਿੱਚ ਰਾਜਨਾਮਾ ਵੀ ਹੋ ਗਿਆ ਸੀਗਾ ਹਾਂਜੀ ਤੇ ਸਰ ਹੋਰ ਕੀ ਮਤਲਬ ਹੈ ਕਾਰਨ ਕੋਈ ਤਾਂ ਕੋਈ ਜੀਤ ਸਿੰਘ ਦੇ ਉੱਪਰ ਜਾਮ ਹੋ ਗਿਆ ਕਿ ਸੂਰ ਸਹੀ ਨਹੀਂ ਕੀਤਾ ਇਸ ਦੀ ਵੀ ਪੜਤਾਲ ਕੀਤੀ ਜਾਵੇ ਜੀ ਅਗਰ ਕੋਈ ਵੀ ਕੋਈ ਦੋਸ਼ ਹੋਏ ਜੀ ਸਾਰਿਆਂ ਦੇ ਕਾਨੂੰਨ ਸਾਹਿਬ ਵਾਸਤੇ ਬਰਾਬਰ ਆਏ ਤੇ ਸਾਰਿਆਂ ਦੇ ਬੰਦੀ ਕਾਨੂੰਨ ਕਰ ਰਹੀ ਕੀਤੀ ਹੋਏ ਬੈਂਬਰ ਊਮਨ ਕਾਉਂਸਲਿੰਗ ਕਮੇਟੀ ਸਰ ਅੱਜ ਅਸੀਂ ਇੱਥੇ ਤ੍ਰਿਪੜੀ ਥਾਣੇ ਦੇ ਮੂਹਰੇ ਸਾਰੇ ਲੋਕ ਇਕੱਠੇ ਹੋਏ ਆ ਜੀ ਬਹੁਤ ਛੋਟਾ ਜਿਹਾ ਮਸਲਾ ਸੀ ਕੋਈ ਬਹੁਤ ਵੱਡਾ ਮਸਲਾ ਨਹੀਂ ਸੀਗਾ ਜੀ ਪਿਛਲੇ ਮਹੀਨੇ ਮੈਂ ਇੱਕ ਮੋਬਾਈਲ ਦੀ ਸ਼ਾਪ ਤੇ ਗਈ ਮੈਂਨੇ ਉੱਥੇ ਆਪਣਾ ਮੈਂ 에ਅਰਪੋਰਟ ਲੈਣੇ ਸੀਗੇ ਤੇ ਆਪਣਾ ਪਾਵਰ ਬੈਂਕ ਖਰੀਦਣਾ ਸੀ ਮੈਂ ਉਹ ਲੈਣ ਗਈ ਤਾਂ ਮੈਂ ਜਰਨਲੀ ਉਹਨੂੰ ਪੁੱਛ ਲਿਆ ਮੋਬਾਈਲ ਸ਼ਾਪ ਤੋਂ ਸ਼ਾਪ ਵਾਲੇ ਨੂੰ ਵੀ ਤੌਨੂੰ ਇਸ ਫੀਚਰ ਦੀ ਨੌਲੇਜ ਹੈਗੀ ਆ ਉਹਨਾਂ ਨੇ ਕਿਹਾ ਹਾਜੀ ਮੈਡਮ ਮੈਨੂੰ ਨੋਲੇਜ ਹੈ ਮੈਂ ਤੁਸੀਂ ਔਨ ਕਰ ਦਿਓ ਮੇਰੇ ਫੋਨ 'ਚ ਮੈਂ ਇਹ ਕਹਿ ਕੇ ਉਹਨਾਂ ਨੂੰ ਆਪਣਾ ਫੋਨ ਦਿੱਤਾ ਤੇ ਉਹਨਾਂ ਦਾ ਜਿਹੜੀ ਦੁਕਾਨ ਤੇ ਦੂਜਾ ਮੁੰਡਾ ਸੀ ਉਹ ਮੈਨੂੰ ਆਪਣਾ ਪਾਵਰ ਬੈਂਕ ਤੇ ایرਪੋਰਟਸ ਦੇਣ ਲੱਗਿਆ ਇਸੀ ਵਿੱਚ ਵੀ ਥੋੜੀ ਦੇਰ ਹੋ ਗਈ ਸੀ ਮੈਂ ਕਿਹਾ ਵੀਰ ਜੀ ਹੋ ਗਿਆ ਜੀ ਮੇਰਾ ਫੋਨ ਵੀ ਔਨ ਹੋ ਗਿਆ ਫੜਾ ਦਿਓ ਉਹ ਬਾਰ-ਬਾਰ ਜੀ ਡਾਊਨਲੋਡ ਕਰੀ ਜਾਏ ਕੁਝ ਉਹਨਾਂ ਤੋਂ ਹੋਇਆ ਨਹੀਂ ਮੈਂ ਕਿਹਾ ਵੀਰ ਜੀ ਕੀ ਦਿੱਕਤ ਆ ਗਈ ਜੀ ਉਹ ਕਦੇ SIM ਕੱਢ ਲੈ ਕਦੇ ਪਾ ਦੇ ਕਦੇ ਕੱਢ ਲੈ ਕਦੇ ਫੋਨ ਆਫ ਕਰ ਦੇ ਕਦੇ ਔਨ ਕਰ ਲੈ ਫਿਰ ਉਹ ਕਹਿੰਦੇ ਮੈਡਮ ਕੋਈ ਦਿੱਕਤ ਨਹੀਂ ਹੈ ਜੀ ਇਹ ਡਾਊਨਲੋਡ ਹੋਣਾ ਹੈ ਘਰ ਜਾ ਕੇ ਤੁਸੀਂ ਕਰ ਲਿਓ ਸਲੋ ਹੈ ਮੈਂ ਕਿਹਾ ਵੀਰ ਜੀ ਮੇਰਾ ਫੋਨ ਤਾਂ 5ਜੀ ਹੈ ਵੀ ਇਹ ਇਹ ਤਾਂ ਬਹੁਤ ਫਾਸਟ ਹੈ ਉਹ ਕਹਿੰਦੇ ਕੋਈ ਗੱਲ ਨਹੀਂ ਮੈਡਮ ਹਾਫ ਡਾਊਨਲੋਡ ਹੋ ਗਿਆ ਵੀ ਜੇ ਤੁਹਾਨੂੰ ਤੁਸੀਂ ਜਾਣਾ ਤੁਸੀਂ ਘਰੇ ਚਲੇ ਜਾਓ ਵਾਈਫਾਈ ਹੋਣਾ ਉੱਥੇ ਚਾਰ ਪੰਜ ਵਾਰੀ ਉਹ ਡਾਊਨਲੋਡ ਕਰ ਲਿਓ ਹਾਫ ਹੋ ਗਿਆ ਹੋ ਜਾਏਗਾ ਤੁਹਾਡਾ ਮੈਂ ਚਲੋ ਆਪਾਂ ਇਹ ਸੋਚੀ ਜਾਣੀ ਜੀ ਵੀ ਜੇ ਕਹਿ ਰਿਹਾ ਠੀਕ ਹੈ ਫੀਚਰ ਹੀ ਆਪਾਂ ਸਿੰਪਲੀ ਪੁੱਛਿਆ ਸੀ ਔਨ ਕਰਨ ਨੂੰ ਕੋਈ ੱਡੀ ਵੱਟੀ ਗੱਲ ਨਹੀਂ ਹੈ ਮੈਂ ਆ ਗਈ ਜੇ ਘਰੇ ਆ ਗਈ ਉਸ ਤੋਂ ਬਾਅਦ ਮੈਂ ਜਦੋਂ ਤੱਕ ਸੋਈ ਨਹੀਂ ਮੈਂ بار بار ਉਹਨੂੰ ਡਾਊਨਲੋਡ ਕਰੀ ਗਈ 100 ਹੋ ਹੀ ਗਿਆ ਫਿਰ 0 ਤਾਂ ਹੋ ਹੀ ਗਿਆ ਐਦਾ ਹੋ ਹੀ ਗਿਆ ਜੀ ਬਟ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ ਹੁਣ ਜੀ ਇੱਕ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਬਹੁਤ 파ਰਟੀ ਪ੍ਰਤੀ ਜ਼ਿੰਮੇਵਾਰੀਆਂ ਨੇ ਜੀ ਬਹੁਤ ਮੈਂ ਲਿਸਟਾਂ ਜਿਹੜੀ 파ਰਟੀ ਨੂੰ ਜ਼ਰੂਰਤ ਹੈ ਉਹ ਮੈਂ ਸਬਮਿਟ ਕਰਾਉਣੀ ਸੀ ਜੀ ਬਹੁਤ ਜ਼ਰੂਰੀ ਕੰਮ ਸੀ ਸਾਰਾ ਕੁਝ ਜੀ ਮੇਰਾ ਫੋਨ 'ਤੇ ਹੀ ਸੀਗਾ ਇੱਕੋ ਹੀ ਨੰਬਰ ਹੈ ਜੀ ਮੇਰੇ ਕੋਲ ਇੱਕੋ ਹੀ ਫੋਨ ਹੈ 20 ਸਾਲ ਤੋਂ ਇੱਕੋ ਹੀ ਨੰਬਰ ਚੱਲਦਾ ਹੈ ਜੀ ਮੇਰਾ ਫਿਰ ਮੈਂ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ ਫਿਰ ਮੈਂ ਨੈਕਸਟ ਡੇ ਵੀ ਨਹੀਂ ਚੱਲਿਆ ਜੀ ਮੈਂ ਉਹਨਾਂ ਨੂੰ ਕਿਹਾ ਵੀਰ ਜੀ ਮੈਂ ਫੋਨ ਕੀਤਾ ਜੀ ਮੈਂ ਕਿਹਾ ਵੀਰ ਜੀ ਵੀ ਮੇਰਾ ਫੋਨ ਤਾਂ ਵਰਕਿੰਗ 'ਚ ਨਹੀਂ ਹੈ ਦੂਜੇ ਫੋਨ ਤੋਂ ਕੀਤਾ ਕਹਿੰਦਾ ਮੈਡਮ ਕੋਈ ਗੱਲ ਨਹੀਂ ਜੀ ਤੁਸੀਂ ਛੱਡ ਜਿਓ ਫੋਨ ਮੈਂ ਕਰ ਦਾਂਗਾ ਹੁਣ ਸਰ ਇੱਕ ਆਪਾ ਇੱਕ ਜਿਹੜਾ ਕੋਈ ਫੇਸ ਹੁੰਦਾ ਹੈ ਪਾਰਟੀ ਦੇ ਅਸੀਂ ਨਮਾਇੰਦੇ ਆ ਕੱਲ ਕੋਈ ਫੋਨ ਨਾਲ ਛੇੜਛਾੜ ਹੋ ਜੇ ਮੈਂ ਉੱਥੇ ਦੇਖੇ ਨਹੀਂ ਆ ਸਕਦੀ ਤਾਂ ਜੋ ਮੈਨੂੰ ਮਜਬੂਰੀ ਸੀ ਮੈਂ ਉਹ ਮੇਅਰ ਸਾਹਿਬ ਦੇ ਦਫ਼ਤਰ ਮੇਰੀ ਡਿਊਟੀ ਹੁੰਦੀ ਹੈ ਮੈਂ ਉੱਥੇ ਚਲੀ ਗਈ ਬਿਨਾ ਫੋਨ ਕੇ ਉੱਤੇ ਵੀ ਸਰ ਜਦੋਂ ਮੈਂ ਆਈ ਮੇਰਾ ਕੰਮ ਸਰਿਆ ਨਹੀਂ ਨੈਕਸਟ ਡੇ ਮੈਂ ਸੋਚਿਆ ਵੀ ਮੈਂ ਸਰ ਦੇ ਦਫਤਰ ਨਹੀਂ ਜਾਂਦੀ ਪਹਿਲਾਂ ਮੈਂ ਆਪਣਾ ਫੋਨ ਰਿਪੇਅਰ ਕਰਾਨੀ ਆ 10 ਵਜੇ ਜੀ 10 ਵਜੇ ਦੇ ਕਰੀਬ ਮੈਂ ਜੀ ਦੁਕਾਨ ਤੇ ਗਈ ਮੈਂ ਵੀਰ ਜੀ ਆ ਵੀ ਫੋਨ ਕਰਕੇ ਦੋ ਜੀ ਸਾਰਾ ਕੰਮ ਰੁਕਿਆ ਪਿਆ ਦੁਕਾਨਦਾਰ ਕਿਹੜਾ ਮੈਨੂੰ ਪਹਿਲਾਂ ਇਹ ਆਪਣਾ ਦੁਕਾਨ ਜੀ ਡੇਰੇਵਾਲ ਸ਼ਾਪ ਹੈ ਮੜੀਆਂ ਰੋਡ ਤੇ ਡੇਰੇਵਾਲ ਕਮਿਊਨੀਕੇਸ਼ਨ ਸ਼ਾਪ ਅੱਛਾ ਦੁਕਾਨਦਾਰ ਦਾ ਨਾਮ ਨਹੀਂ ਮੈਨੂੰ ਪਤਾ ਜੀ ਫਿਰ ਮੈਂ ਕਿਹਾ ਜੀ ਇਹ ਠੀਕ ਕਰ ਦਿਓ ਜੀ ਮੇਰਾ ਮੋਬਾਈਲ ਕਹਿੰਦਾ ਕੋਈ ਨਹੀਂ ਮੈਡਮ ਤੁਸੀਂ ਬੈਠੋ ਮੈਂ ਕਰਦਾ ਉਹਨਾਂ ਤੋਂ ਹੋਇਆ ਨਹੀਂ ਜੀ 2 2.5 ਘੰਟੇ ਮੈਂ ਬੈਠੀ ਰਹੀ ਬਾਰ-ਬਾਰ SIM ਕੱਢੇ ਡੱਲ ਪਾਏ ਕੱਢੇ ਪਾਏ ਇਦਾਂ ਹੀ ਕਰੀ ਗਿਆ ਜੀ ਫਿਰ ਮੈਂ ਸਮਝ ਗਈ ਮੈਂ ਵੀਰ ਜੀ ਮੈਨੂੰ ਨਹੀਂ ਲੱਗਦਾ ਠੀਕ ਹੋਏਗਾ ਫਿਰ ਜੀ ਮੈਂ ਇੱਥੇ ਟੈਮਕੀ ਕੋਲ ਦੁਕਾਨ ਹੈ ਵੀਵੋ ਕਾ ਸਟੋਰ ਉਹਨਾਂ ਤੋਂ ਫੋਨ ਲਿੱਤਾ ਸੀ ਮੈਂ ਉਹਨਾਂ ਕੋਲ ਗਈ ਮੈਂ ਸਰ ਦੇਖਿਓ ਜੀ ਮੈਂ ਇੱਕ ਫੀਚਰ ਸਿਰਫ ਔਨ ਕਰਨ ਲਈ ਦਿੱਤਾ ਸੀ ਦੇਖੋ ਜੀ ਕੀ ਹੋ ਗਿਆ ਉਹ ਕਹਿੰਦਾ ਜੀ ਮੈਡਮ ਇਹ ਤਾਂ ਫੋਨ ਇਹਨਾਂ ਨੇ ਖਰਾਬ ਕਰਤਾ ਹੁਣ ਨਾ ਤਾਂ ਇਹ ਚੱਲੇਗਾ ਨਾ ਡਾਊਨਲੋਡ ਹੋਗਾ ਨਾ ਡਿਲੀਟ ਹੋਣਾ ਵੇ ਉਹ ਕੰਪਨੀ ਹੈ ਆਪਣੇ ਸੈਂਟਰ ਦੇ ਪਹਿਲਾਂ ਦੇ ਘਟਨਾ ਸੀ ਇਹ ਜੀ ਆਪਣੀ ਘਟੋ ਘਟ 13 14 ਤਾਰੀਖ ਦੇ ਦੀ ਹੈ ਜੀ ਪਿਛਲੇ ਮਹੀਨੇ ਅੱਛਾ ਜੀ ਹਾਂ ਜੀ ਫਿਰ ਉਸ ਤੋਂ ਬਾਅਦ ਤੁਸੀਂ ਉਹ ਰਹੇ ਜੀ ਫਿਰ ਮੈਂ ਜੀ 16 ਤਾਰੀਖ ਨੂੰ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰਾ ਡਾਟਾ ਸਾਰਾ ਕੁਝ ਡਿਲੀਟ ਹੋ ਜਾਏਗਾ ਜੀ ਉਹ ਕਹਿੰਦੇ ਕੁਝ ਨਹੀਂ ਮਿਲਦਾ ਤੁਹਾਨੂੰ ਫੋਨ ਚ ਉਸ ਤੋਂ ਬਾਅਦ ਵੀ ਚੱਲੇ ਨਾ ਚਲੇ ਬਟ ਇਹ ਪੂਰਾ ਫਾਰਮੈਟ ਹੋਏਗਾ ਫੋਨ ਦਾ ਫਿਰ ਸਰ ਇੱਕ ਕੋਈ ਵੀ ਬੰਦਾ ਜੀ ਫੋਨ ਤੋਂ ਬਿਨਾ ਕੁਝ ਨਹੀਂ ਹੁੰਦਾ ਜੀ ਅੱਜ ਕੱਲ ਹਾਂਜੀ ਉਸ ਤੋਂ ਬਾਅਦ ਮੈਂ ਪੁਲਿਸ ਕੋਲੇ ਆਈ ਜੀ ਸਿੱਧਾ ਥ੍ਰਿਪੜੀਥਾਨੀ ਮੇਰੇ ਨਾਲ ਕੋਈ ਨਹੀਂ ਸੀਗਾ ਕਿਉਂਕਿ ਮੈਂ ਤਾਂ ਸਿੰਪਲੀ ਹੈਗਾ ਫੋਨ ਰਿਪੇਅਰ ਕਰਾਨ ਗਈ ਸੀ ਜੀ ਜੀ ਹਸਬੈਂਡ ਨਹੀਂ ਸੀ ਜੇ ਨਾ ਮੇਰੇ ਕੋਲ ਫੋਨ ਸੀਗਾ ਕੁਝ ਨਹੀਂ ਸੀਗਾ ਸਰ ਮੈਂ ਆਈ ਜੀ ਇੱਥੇ ਮੈਨੇ ਆਪਣਾ ਫੋਨ ਦਿੱਤਾ ਮੈਂ ਬਿਆਨ ਦਿੱਤਾ ਜੀ ਅੱਦਾ ਅੱਦਾ ਮੈਂ ਗਈ ਸੀ ਇਹਨਾਂ ਨੇ ਮੇਰਾ ਫੋਨ ਖਰਾਬ ਕਰਤਾ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਜੀ ਮੇਰੇ ਹਸਬੈਂਡ ਵੀ ਆ ਗਏ ਉਦੋਂ ਤਾਂ ਚਲੋ ਜੀ ਫਿਰ ਹਸਬੈਂਡ ਨੇ ਮੈਨੂੰ ਕਿਹਾ ਚਲ ਤੂੰ ਗੁੱਸਾ ਨਾ ਕਰ ਕੋਈ ਨਾ ਜੇ ਇਹ ਕਹਿ ਰਹਾ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਵੀ ਮੈਨੂੰ ਫੋਨ ਫੜਾਓ ਸ਼ਾਮ ਤੱਕ ਮੇਰੀ ਜ਼ਿੰਮੇਵਾਰੀਆਂ ਮੈਂ ਠੀਕ ਕਰਕੇ ਲਾਂ ਵੀ ਤੂੰ ਦੇ ਦੇ ਤੂੰ ਆਪਣਾ ਕੰਮ ਤੇ ਜਾ ਸਰ ਮੈਂ ਚਲੀ ਗਈ ਜੀ ਫੋਨ ਫੜਾਤਾ ਪੁਲਿਸ ਮੁਲਾਜ਼ਮਾਂ ਕੇ ਸਾਹ ਸ਼ਾਮ ਨੂੰ ਮੈਂ ਆਈ ਮੇਰੇ ਮਨ ਵਿੱਚ ਆਇਆ ਵੀ ਮੈਂ ਆਪਣਾ ਫੋਨ ਲੈ ਚੱਲਾਂ ਮੈਨੂੰ ਬਹੁਤ ਕੰਮ ਹੈ ਵੀ ਫੋਨ ਲੈ ਕੇ ਚੱਲਾਂ ਸਰ ਮੈਂ ਇੱਥੇ ਥਾਣੇ ਆਈ ਵੀ ਇੱਥੇ ਹੀ ਫੋਨ ਦਿੱਤਾ ਸੀ ਇਥੋ ਹੀ ਮੈਂ ਲੈ ਕੇ ਜਾਵਾਂ ਮੈਂ ਸਰ ਨੂੰ ਕਿਹਾ اے ਐਸਆਈ ਕੁਲਦੀਪ ਸਿੰਘ ਜੀ ਨੂੰ ਮੈਂ ਸਰ ਉਹਨਾਂ ਨੂੰ ਬੁਲਾਓ ਵੀ ਮੇਰਾ ਫੋਨ ਰਿਪੇਅਰ ਹੋ ਗਿਆ ਹੋਗਾ ਸਰ ਉਹ ਚਾਰ ਬੰਦੇ ਲੈ ਕੇ ਆਇਆ ਮੈਂ ਕੱਲੀ ਲੇਡੀ ਮੇਰੇ ਨਾਲ ਸਰ ਕੋਈ ਵੀ ਨਹੀਂ ਉਹਨਾਂ ਨੇ ਇੰਨਾ ਮਿਸ ਬਿਹੇਵ ਕੀਤਾ ਸਰ ਮੇਰੇ ਨਾਲ ਸਰ ਜਿਹੜੇ ਤਿੰਨੋਂ ਮੋਤਵਾਰ ਬੰਦੇ ਮੋਬਾਈਲ ਵਾਲਾ ਲੈ ਕੇ ਆਇਆ ਤੇ ਸਰ ਕੁਲਦੀਪ ਸਰ ਬੈਠੇ ਸੀ ਸਰ ਉਹ ਆਂਦੇ ਸਰ ਕਹਿੰਦਾ ਵੀ ਇਹ ਤਾਂ ਜੀ ਫੋਨ ਇਹਨਾਂ ਦਾ ਖਰਾਬ ਸੀਗਾ ਤਾਂ ਹੀ ਇਹਨਾਂ ਨੇ ਮੇਰੇ ਹੱਥ 'ਚ ਦਿੱਤਾ ਸੀ ਸਰ ਮੈਂ ਕਿਹਾ ਜੀ ਇੱਕ ਤਾਂ ਮੈਂ ਬਹੁਤ ਰਿਸਪੈਕਟੇਬਲ ਮੈਂਨੇ 1 ਕਰੋੜ ਦਾ ਪਬਲਿਕ ਵਾਸਤੇ ਪਿੰਗਾ ਵਾਲਾ ਪਾਰਕ ਬਣਾਇਆ ਤੇ ਮੈਂ ਐਓ ਜੀ ਹਰਕਤ ਨਹੀਂ ਕਰਾਂ ਤੇ ਨਾ ਮੇਰੇ ਕੋਲ ਇਹ ਨਾ ਟਾਈਮ ਐ ਵੀ ਮੈਂ ਥਾਣੇ ਦੇ ਚੱਕਰ ਕੱਟਾਂ ਹੁਣ ਪੁੱਛ ਕੀ ਕਹਿੰਦੀ ਹੈ ਜੀ ਸਰ ਫਿਰ ਮੇਰੀ ਗੱਲ ਸੁਣੋ ਜੀ ਉਹਨਾਂ ਨੇ ਕੋਈ ਨਿਬੇੜਾ ਨਹੀਂ ਉਸ ਦਿਨ ਕੁਝ ਨਹੀਂ ਹੋਇਆ ਜੀ ਉਸ ਤੋਂ ਬਾਅਦ 16 ਤਾਰੀਖ ਦੀ ਗੱਲ ਹੈ ਜੀ ਜਦੋਂ ਮੈਂ ਰਿਪੋਰਟ ਲਿਖਾਈ ਉਸ ਤੋਂ ਬਾਅਦ ਆਲਮੋਸਟ 1 ਮਹੀਨਾ ਹੋਣ ਵਾਲਾ ਹੋ ਗਿਆ ਸਰ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਹੁਣ ਪਿਛਲੀ 16 ਤਾਰੀਖ ਨੂੰ ਇਹਨਾਂ ਨੇ ਐਸਆਈ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੈਂ ਸਰ ਵੀ ਆਪਣਾ ਨਿਬੇੜ ਦੋ ਚਲੋ ਜੋ ਉਹ ਤੋਂ ਗਲਤੀ ਹੋ ਗਈ ਮਾਫੀ ਮੁਫੀ ਮੰਗਵਾ ਕੇ ਵੀ ਆਪਣਾ ਨਿਬੇੜ ਦੋ ਜੀ ਤਾਂ ਉਹ ਕਹਿੰਦੇ ਚਲੋ ਮੈਡਮ ਵੀ ਐਸਈ ਬੁਲਾਏ ਸਰ ਪਤਾ ਨਹੀਂ ਜੀ ਇਹਨਾਂ ਨੇ ਇੱਥੇ ਉਹਨੂੰ ਬੁਲਾ ਕੇ ਕੀ ਕਿਹਾ ਨਹੀਂ ਕਿਹਾ ਏਐਸਆਈ ਸਾਹਿਬ ਦਾ ਮੈਨੂੰ ਫੋਨ ਆਇਆ ਕਹਿੰਦੇ ਵੀ ਮੈਡਮ ਵੀ ਉਹਨਾਂ ਵੀ ਤੁਸੀਂ ਫੋਨ ਨਹੀਂ ਚੱਕਿਆ ਸੀ ਸਰ ਮੇਰਾ ਫੋਨ ਬੀਜ਼ੀ ਸੀ 10 15 ਮਿੰਟ ਬਾਅਦ ਮੈਂ ਏਐਸਆਈ ਸਾਹਿਬ ਨੂੰ ਬੈਕ ਕਾਲ ਕੀਤੀ ਮੈਂ ਹਾਂਜੀ ਸਰ ਉਹ ਕਹਿੰਦੇ ਵੀ ਪਾਰਟੀ ਬੁਲਾਈ ਹੋਈ ਹੈ ਤਾਂ ਮੈਂ ਕਿਹਾ ਸਰ ਮੈਂ ਆ ਜੰਨੀ ਆ ਜੀ ਕਹਿੰਦੇ ਨਹੀਂ ਮੈਡਮ ਹੁਣ ਤਾਂ ਮੈਂ ਭੇਜਣ ਲੱਗਾ ਤੁਸੀਂ 11 ਵਜੇ ਸਵੇਰ ਨੂੰ ਆਇਓ ਸਚ ਜੋ ਸਾਦੇ ਕਮਰੇ ਸਿੱਧਾ ਜਾਇਓ ਉਹੀ ડીਲ ਕਰਨਗੇ ਅੱਜ ਕੀ ਕੀਤਾ ਰੋ ਧਰਮਾ ਬਸ ਕੀਤਾ ਰਿਹਾ ਕਦ ਕਿਸੇ ਕੋਲ ਸਰ ਮੈਨੂੰ ਇਨਸਾਫ ਨਹੀਂ ਮਿਲਿਆ ਜੀ ਬਿਲਕੁਲ ਨਹੀਂ ਇਨਸਾਫ ਮਿਲਿਆ ਜੀ ਅੱਜ ਮੇਰੇ ਨਾਲ ਜਿਹੜੇ ਮੌਤਵਾਰ ਬੰਦੇ ਆਏ ਆ ਉਹਨਾਂ ਨੇ ਕਿਹਾ ਮੈਡਮ ਆਪਾਂ ਸਮਝੌਤਾ ਕਰ ਲੈਂਦੇ ਆ ਸਰ ਉਸ ਤੋਂ ਬਾਅਦ ਇੱਕ ਗੱਲ ਮੇਰੀ ਰਹਿ ਗਈ ਜਿਸ ਦਿਨ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਬੁਲਾਇਆ 16 ਤਾਰੀਖ ਨੂੰ ਸਰ ਉਸ ਤੋਂ ਬਾਅਦ ਉਸ ਬੰਦੇ ਨੇ ਇੱਕ ਮੋਬਾਈਲ ਸ਼ਾਪ ਵਾਲੇ ਨੇ ਮੇਰੇ ਹਸਬੰਦ ਨੂੰ ਧਮਕੀ ਦਿੱਤੀ ਆ ਕਹਿੰਦਾ ਤੂੰ ਬੱਚਾ ਤੈਨੂੰ ਛੱਡਾਂਗੇ ਨਹੀਂ ਕਰ ਜੇ ਪੁਲਿਸ ਉਸੇ ਦਿਨ ਇਨਸਾਫ ਕਰ ਦਿੰਦੀ ਉਸੇ ਦਿਨ ਉਹਨਾਂ ਤੋਂ ਸੌਰੀ ਮੰਗਵਾ ਲੈਂਦੀ ਤਾਂ ਅੱਜ ਉਹਦੇ ਇੰਨੀ ਹਿੰਮਤ ਨਹੀਂ ਹੋਣੀ ਸੀ ਇੱਕ ਜ਼ਿਲ੍ਹਾ ਪ੍ਰਧਾਨ ਦੇ ਹੋਣ ਤੇ ਨਾਤੇ ਸਰ ਬਹੁਤ ਲੇਡੀਜ਼ ਨੂੰ ਮੇਰੇ ਤੇ ਆਸ਼ਾਵਾਂ ਵੀ ਸਾਡਾ ਸੁਧਾਰ ਕਰੇਗੀ ਸਾਡੇ ਨਾਲ ਇਨਸਾਫ ਕਰੇਗੀ ਤਾਂ ਉਹ ਤਾਂ ਕਿਆ ਕਿਵੇਂ ਦਿੱਤੀ ਹੈ ਫੋਨ ਦਿੱਤੀ ਹੈ ਸਰ ਫੋਨ ਤੇ ਦਿੱਤੀ ਹੈ ਜੀ ਬੱਟ ਸਰ ਵਟਸਐਪ ਕਾਲ ਕੀਤੀ ਹੈ ਜੀ ਵਟਸਐਪ ਕਾਲ ਦਾ ਹੈਗਾ ਵੀ 8:00 ਵਜੇ ਕਾਲ ਆਈ ਹੈ ਉਹ ਸਰ ਜੀ ਅਸੀਂ ਖੁਦ ਇਨਸਾਫ ਆਪਣਾ ਨਹੀਂ ਲੈ ਸਕਦੇ ਵੀ ਰਜੀ ਸੀ ਮੇਅਰ ਸਾਹਿਬ ਨੂੰ ਨਹੀਂ ਗਏ ਜੀ ਫਿਰ ਮੇਅਰ ਸਾਹਿਬ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਕਿੰਨਾ ਕ ਮੈਟਰ ਹੈ ਜੀ ਛੋਟਾ ਜਾਂ ਮੈਟਰ ਹੈ ਜੀ ਸਰ ਮੈਟਰ ਛੋਟਾ ਜ ਹੈ ਜੀ ਬਟ ਜਿਹੜੀ ਡਿਊਟੀ ਹੈ ਅਫਸਰਾਂ ਦੀ ਉਹਨਾਂ ਨੂੰ ਵੀ ਚਾਹੀਦਾ ਸਰ ਅੱਜ ਸਰ ਸਰ ਆਪਾਂ ਸਰ ਮੇਅਰ ਸਾਹਿਬ ਨੇ ਫੁੱਲ ਸਪੋਰਟ ਕੀਤਾ ਜੀ ਉਹਨਾਂ ਨੇ ਸਰ ਆਪਾਂ ਮੇਰੀ ਗੱਲ ਸੁਣੋ ਸਰ ਉਹਨਾਂ ਨੇ ਐਸ ਐਚਓ ਸਾਹਿਬ ਨੂੰ ਫੋਨ ਕੀਤਾ ਵੀ ਇਹਨਾਂ ਦੀ ਜਿਹੜੀ ਵੀ ਹੈ ਆਪਣਾ ਨਿਬੇੜੋ ਜਿਹੜੇ ਵੀ ਉਹ ਬੰਦੇ ਤੋਂ ਗਲਤੀ ਹੋਈ ਹੈ ਮਾਫੀ ਮੁਫੀ ਮੰਗਵਾਓ ਸਰ ਇਹ ਹੀ ਚੀਜ਼ ਅਸੀਂ ਐਸਐਚਓ ਸਾਹਿਬ ਨੂੰ ਕਹੀ ਸੀ ਬਟ ਬਾਦ ਹੋਈ ਨਹੀਂ ਕਿ ਸਰ ਐਸਐਚਓ ਸਾਹਿਬ ਜਦੋਂ ਸਾਰੇ ਬੰਦੇ ਆਏ ਐਸਐਚਓ ਸਾਹਿਬ ਇਹ ਕਹਿ ਕੇ ਚਲੇ ਗਏ ਵੀ ਮੈਨੂੰ ਆਈਜੀ ਦਾ ਕਾਲ ਆਇਆ ਉਹ ਕਹਿੰਦੇ ਵੀ ਤੁਸੀਂ ਕੁਲਦੀਪ ਸਰ ਤੋਂ ਕਰਾਓ ਸਰ ਜਦੋਂ ਮਰਜੀ ਸਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਧਰਨਾ ਜਾਰੀ ਰਹੇਗਾ ਜੀ ਮੋਬਾਈਲ ਵਾਪਸ ਮੰਗਦੇ ਆ ਜੀ ਉਹਦੇ ਮੈਂ ਸਰ ਸਾਰੇ ਕਮੇਟੀ ਜੀ ਬਹੁਤ ਗੱਲ ਕਰੋ ਵੀ ਕਰੋ ਮੈਡਮ ਜਿਹੜਾ ਕਹਿੰਦੇ ਸੀ ਜਾਂ ਸਮਝੌਤਾ ਕਰਨਾ ਹੈ ਕਿ ਕਾਰਵਾਈ ਕਰਨੀ ਹੈ ਸਰ ਏਐਸਆਈ ਸਾਹਿਬ ਕਹਿੰਦੇ ਸਾਨੂੰ ਵੀ ਤੁਸੀਂ ਸਮਝੌਤਾ ਕਰਨਾ ਹੈ ਕਿ ਕਾਰਵਾਈ ਕਰਨੀ ਹੈ ਜੀ ਸਾਰੇ ਮੌਤਬਾਰ ਬੰਦੇ ਅਸੀਂ ਸਲਾਹ ਕਰਕੇ ਉਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਸਰ ਸਮਝੌਤਾ ਕਰ ਜੇ ਉਹ ਮਾਫੀ ਮੰਗਦਾ ਹੈ ਇਹ ਲਿਖ ਕੇ ਦਿੰਦਾ ਵੀ ਅੱਗੇ ਕੋਈ ਵੀ ਕੋਈ ਘਟਨਾ ਹੋਏਗੀ ਮੇਰੇ ਪਰਿਵਾਰ ਨਾਲ ਜੇ ਕੋਈ ਹੋਏਗਾ ਵੀ ਉਹ ਜ਼ਿੰਮੇਵਾਰ ਹੋਏਗਾ ਜਿਹੜੀ ਉਹਨੇ ਧਮਕੀਆ ਦਿੱਤੀ ਹੈ ਸਰ ਉਸ ਤੋਂ ਬਾਅਦ ਅਸੀਂ ਬੈਠੇ ਰਹੇ ਜੀ ਏਐਸਆਈ ਸਾਹਿਬ ਨੇ ਉਹਨਾਂ ਨੂੰ ਨਹੀਂ ਬੁਲਾਇਆ ਦੂਜੀ ਪਾਰਟੀ ਨੂੰ ਸਾਰਿਆਂ ਨੇ ਜ਼ੋਰ ਦਿੱਤਾ ਵੀ ਸਰ ਉਹਨਾਂ ਨੂੰ ਬੁਲਾਓ ਤਾਂ ਹੀ ਸਮਝੌਤਾ ਹੋਏਗਾ ਉਹ ਕਹਿੰਦੇ ਨਹੀਂ ਉਹ ਤਾਂ ਤੁਸੀਂ ਕਾਰਵਾਈ ਕਰਾ ਲਓ ਏਐਸਆਈ ਸਾਹਿਬ ਕਹਿਣ ਲੱਗੇ ਫਿਰ ਸਾਰਾ ਸਾਰਿਆਂ ਨੇ ਕਿਹਾ ਨਹੀਂ ਸਭ ਤੁਸੀਂ ਬੁਲਾਓ ਅਸੀਂ ਸਮਝੌਤਾ ਹੀ ਕਰਾਂਗੇ ਲਾਸਟੇ ਵੀ ਸਮਝੌਤਾ ਹੀ ਕਰਨਾ ਹੈ ਫਿਰ ਸਰ ਦੇਖਦੇ ਜੀ ਜਦੋਂ ਕੰਡੀ ਪ੍ਰਧਾਨਾਂ ਦੀਆਂ ਨੇ ਸੁਰਤੇ ਪੁੱਛ ਵਾਲੇ ਹੋਰ ਆਮ ਜਨਤਾ ਦੀ ਗੱਲ ਸਰ ਇਹ ਸਰ ਇਹ ਇਨਸਾਫ ਦੀ ਲੜਾਈ ਹੈ ਸਰ ਇਹੀ ਚੀਜ਼ ਦੀ ਹੈ ਤੁਸੀਂ ਪਾਰਟੀ ਹਾਈ ਕਮਾਂਡ ਨੂੰ ਸ਼ਿਕਾਇਤ ਕਰੋਗੇ ਜੀ ਕੇਜਰੀਵਾਲ ਸਾਹਿਬ ਸਰ ਉਹ ਤਾਂ ਸਾਰੀ ਹੁਣ ਪਹੁੰਚ ਜਾਏਗੀ ਤੁਹਾਡੇ ਭਰਾਵਾ ਦੇ ਸਹਿਯੋਗ ਨਾਲ ਅੱਜ ਕੱਲ ਸਰ ਪੁਲਿਸ ਤੋਂ ਇਨਸਾਫ ਨਹੀਂ ਮਿਲਦਾ ਤੁਹਾਡੇ ਭਰਾਵਾ ਦੇ ਸਾਥ ਨਾਲ ਇਨਸਾਫ ਮਿਲਦਾ ਹੈ ਠੀਕ ਹੈ ਜੀ ਧੰਨਵਾਦ ਸਰ ਕੀ ਨਾਮ ਹੈ ਜੀ ਮੈਂ ਸਬ ਇੰਸਪੈਕਟਰ ਗੁਰਜਿੰਦਰ ਜੀ ਸਰ ਕਿਹੜੇ ਤੋਂ ਮੈਂ ਪੁਲਿਸ थाना ਤ੍ਰਿਪਲੀ ਜੀ ਸਰ ਕੀ ਮਾਮਲਾ ਕੀ ਹੈ ਪਾਰ ਕਰਨਾ ਕੋਸ਼ਿਸ਼ ਕੀਤਾ ਜਾ ਰਿਹਾ ਕੁਝ ਵਿਵਾਦਾਂ ਨਾਲ ਅਕਤਿਏ ਸ੍ਰੀ ਸ਼ਵੇਤਾ ਜੰਦਲੋਂ ਵੱਲੋਂ ਇੱਕ ਦਰਖਾਸਤ ਮੌਸੂਲ ਹੋਈ ਸੀ ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ ਮੋਬਾਈਲ ਠੀਕਾਉਣ ਵਾਸਤੇ ਦਿੱਤਾ ਸੀਗਾ ਮੋਬਾਈਲ ਠੀਕਾਉਣ ਤੋਂ ਬਾਅਦ ਮੋਬਾਈਲ ਸਲੋ ਹੋ ਗਿਆ ਤੇ ਜਿਹਦੀ ਹਦਾਲ ਐਸਆਈ ਕੁਲਦੀਪ ਸਿੰਘ ਕੋਲ ਚੱਲ ਰਹੀ ਹੈ ਮੋਬਾਈਲ ਠੀਕ ਕਰਨ ਵਾਲੇ ਵਿਅਕਤੀ ਗੁਰਪ੍ਰੀਤ ਸਿੰਘ ਨੂੰ ਬੁਲਾਇਆ ਗਿਆ ਜੇ ਅਗਰ ਉਸ ਦੇ ਖਿਲਾਫ ਕੋਈ ਵੰਦੀ ਕਾਨੂੰਨੀ ਕਾਰਵਾਈ ਹੋਏਗੀ ਪੁਲਿਸ ਦੇ ਕਰਦਿਓ ਕਾਰਵਾਈ ਕੀਤੀ ਜਾਵੇਗੀ ਫਿਰ ਵੀ ਇਸ ਤੋਂ ਇਲਾਵਾ ਸ਼ਵੇਤਾ ਜਿੰਦਰ ਜੀ ਉਹਨਾਂ ਕੋਲ ਐਜ਼ ਅ ਕਸਟਮਰ ਗਏ ਸੀਗੇ ਅਗਰ ਉਹਨਾਂ ਨੂੰ ਕੋਈ ਉਸ ਦੇ ਖਿਲਾਫ ਹੋਰ ਵੀ ਸ਼ਿਕਾਇਤ ਹੈ ਤਾਂ ਕੰਜ਼ਿਊਮਰ ਕੇਅਰ ਕੋਰਟ ਦੇ ਵਿੱਚ ਵੀ ਉਹ ਕੇਸ ਕਰ ਸਕਦੇ ਨੇ ਪਰ ਜਿੰਦਰ ਜੀ ਕਹਿੰਦੇ ਇੱਕ ਮਹੀਨਾ ਹੋ ਚੁਕਿਆ ਇਸ ਮਾਮਲੇ ਨੂੰ ਕਿਹਨਾਂ ਤੱਕ ਕਾਰ ਬੰਦ ਨਹੀਂ ਹੋ ਰਹੀ ਕਾਰਨ ਕੀ ਦੇਖੋ ਜੀ ਪਹਿਲਾਂ ਤਾਂ ਕਈ ਵਾਰ ਉਹਨਾਂ ਨੂੰ ਬੁਲਾਇਆ ਗਿਆ ਜੀ ਉਹ ਆਏ ਨਹੀਂ ਹੈਗੇ ਇਹਨਾਂ ਦਾ ਆਪਸ ਵਿੱਚ ਰਾਜਨਾਮਾ ਵੀ ਹੋ ਗਿਆ ਸੀਗਾ ਹਾਂਜੀ ਤੇ ਸਰ ਉਹ ਯਕੀ ਮਤਲਬ ਇਹ ਕਾਰਨ ਕੋਈ ਤੱਕ ਕੋਈ ਸੁਧਿਰੋ ਪੀਡਿੰਗ ਸੀ ਜਿਹਦੇ ਉੱਪਰ ਜਾਓ ਤਾਂ ਸਲੂਕ ਸਲੂਕ ਇਸ ਦੀ ਵੀ ਪੜਤਾਲ ਕੀਤੀ ਜਾਵੇ ਜੀ ਅਗਰ ਕੋਈ ਵੀ ਕੋਈ ਦੋਸ਼ ਹੋਏ ਜੀ ਸਾਰਿਆਂ ਦੇ ਕਾਨੂੰਨ ਸਾਹ ਵਾਸਤੇ ਬਰਾਬਰ ਆਏ ਤੇ ਸਾਰਿਆਂ ਦੇ ਬੰਦੀ ਕਾਨੂੰਨ ਕਰੇ ਕੀਤੀ ਜਾਵੇ ਬੈਂਬਰ ਊਮਨ ਕਾਉਂਸਲਿੰਗ ਕਮੇਟੀ ਸਰ ਅੱਜ ਅਸੀਂ ਇੱਥੇ ਤ੍ਰਿਪੜੀ ਥਾਣੇ ਦੇ ਮੂਹਰੇ ਸਾਰੇ ਲੋਕ ਇਕੱਠੇ ਹੋਏ ਆ ਜੀ ਬਹੁਤ ਛੋਟਾ ਜਿਹਾ ਮਸਲਾ ਸੀ ਕੋਈ ਬਹੁਤ ਵੱਡਾ ਮਸਲਾ ਨਹੀਂ ਸੀਗਾ ਜੀ ਪਿਛਲੇ ਮਹੀਨੇ ਮੈਂ ਇੱਕ ਮੋਬਾਈਲ ਦੀ ਸ਼ੌਪ ਤੇ ਗਈ ਮੈਂਨੇ ਉੱਥੇ ਆਪਣਾ ਮੈਂ 에ਅਰਪੋਰਟ ਲੈਣੇ ਸੀਗੇ ਤੇ ਆਪਣਾ ਪਾਵਰ ਬੈਂਕ ਖਰੀਦਾ ਸੀ ਮੈਂ ਉਹ ਲੈਣ ਗਈ ਤਾਂ ਮੈਂ ਜਰਨਲੀ ਉਹਨੂੰ ਪੁੱਛ ਲਿਆ ਮੋਬਾਈਲ ਸ਼ਾਪ ਤੋਂ ਸ਼ਾਪ ਵਾਲੇ ਨੂੰ ਵੀ ਤਨੂੰ ਇਸ ਫੀਚਰ ਦੀ ਨੌਲੇਜ ਹੈਗੀ ਹੈ ਉਹਨਾਂ ਨੇ ਕਿਹਾ ਹਾਂ ਜੀ ਮੈਨੂੰ ਨੌਲੇਜ ਹੈ ਮੈਂ ਤੁਸੀਂ ਔਨ ਕਰ ਦਿਓ ਮੇਰੇ ਫੋਨ 'ਚ ਮੈਂ ਇਹ ਕਹਿ ਕੇ ਉਹਨਾਂ ਨੂੰ ਆਪਣਾ ਫੋਨ ਦਿੱਤਾ ਤੇ ਉਹਨਾਂ ਦਾ ਜਿਹੜੀ ਦੁਕਾਨ ਤੇ ਦੂਜਾ ਮੁੰਡਾ ਸੀ ਉਹ ਮੈਨੂੰ ਆਪਣਾ ਪਾਵਰ ਬੈਂਕ ਤੇ ایرਪੌਡਸ ਦੇਣ ਲੱਗਿਆ ਏਸੀ ਬੀਚ ਵੀ ਥੋੜੀ ਦੇਰ ਹੋ ਗਈ ਸੀ ਮੈਂ ਕਿਹਾ ਵੀਰ ਜੀ ਹੋ ਗਿਆ ਜੀ ਮੇਰਾ ਫੋਨ ਵੀ ਔਨ ਹੋ ਗਿਆ ਫੜਾ ਦਿਓ ਉਹ बार-बार ਜੀ ਡਾਊਨਲੋਡ ਕਰੀ ਜਾਏ ਕੁਝ ਉਹਨਾਂ ਤੋਂ ਹੋਇਆ ਨਹੀਂ ਮੈਂ ਕਿਹਾ ਵੀਰ ਜੀ ਕੀ ਦਿੱਕਤ ਆ ਗਈ ਜੀ ਉਹ ਕਹਦੇ SIM ਕੱਢ ਲੈ ਕਦੇ ਪਾ ਦੇ ਕਦੇ ਕੱਢ ਲੈ ਕਦੇ ਫੋਨ ਆਫ ਕਰ ਦੇ ਕਦੇ ਆਨ ਕਰ ਲੈ ਫਿਰ ਉਹ ਕਹਿੰਦੇ ਮੈਡਮ ਕੋਈ ਦਿੱਕਤ ਨਹੀਂ ਹੈ ਜੀ ਇਹ ਡਾਊਨਲੋਡ ਹੋਣਾ ਹੈ ਘਰ ਜਾ ਕੇ ਤੁਸੀਂ ਕਰ ਲਿਓ ਸਲੋ ਹੈ ਮੈਂ ਕਿਹਾ ਵੀਰ ਜੀ ਮੇਰਾ ਫੋਨ ਤਾਂ 5G ਹੈ ਵੀ ਇਹ ਇਹ ਤਾਂ ਬਹੁਤ ਫਾਸਟ ਹੈ ਉਹ ਕਹਿੰਦੇ ਕੋਈ ਗੱਲ ਨਹੀਂ ਮੈਡਮ ਹਾਫ ਡਾਊਨਲੋਡ ਹੋ ਗਿਆ ਵੀ ਜੇ ਤੁਹਾਨੂੰ ਤੁਸੀਂ ਜਾਣਾ ਤੁਸੀਂ ਘਰੇ ਚਲੇ ਜਾਓ Wi-Fi ਹੋਣਾ ਉੱਥੇ ਚਾਰ ਪੰਜ ਵਾਰੀ ਉਹ ਡਾਊਨਲੋਡ ਕਰ ਲਿਓ ਹਾਫ ਹੋ ਗਿਆ ਹੋ ਜਾਏਗਾ ਤੁਹਾਡਾ ਮੈਂ ਚਲੋ ਆਪਾਂ ਇਹ ਸੋਚੀ ਜਾਣੀ ਜੀ ਵੀ ਜੇ ਕਹਿ ਰਿਹਾ ਠੀਕ ਹੈ ਫੀਚਰ ਹੀ ਆਪਾਂ ਸਿੰਪਲੀ ਪੁੱਛਿਆ ਸੀ ਔਨ ਕਰਨ ਨੂੰ ਕੋਈ ੱਡੀ ਵੱਟੀ ਗੱਲ ਨਹੀਂ ਹੈ ਮੈਂ ਆ ਗਈ ਜੇ ਘਰੇ ਆ ਗਈ ਉਸ ਤੋਂ ਬਾਅਦ ਮੈਂ ਜਦੋਂ ਤੱਕ ਸੋਈ ਨਹੀਂ ਮੈਂ بار بار ਉਹਨੂੰ ਡਾਊਨਲੋਡ ਕਰੀ ਗਈ 100 ਹੋਈ ਗਿਆ ਫਿਰ 0 ਤੋਂ ਹੋਈ ਗਿਆ ਐਦਾਂ ਹੋਈ ਗਿਆ ਜੀ ਬਟ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ ਹੁਣ ਜੀ ਇੱਕ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਬਹੁਤ 파ਰਟੀ ਪ੍ਰਤੀ ਜ਼ਿੰਮੇਵਾਰੀਆਂ ਨੇ ਜੀ ਬਹੁਤ ਮੈਂ ਲਿਸਟਾਂ ਜਿਹੜੀ ਪਾਰਟੀ ਨੂੰ ਜ਼ਰੂਰਤ ਹੈ ਉਹ ਮੈਂ ਸਬਮਿਟ ਕਰਾਨੀ ਚਾਹੀਦੀ ਜੀ ਬਹੁਤ ਜ਼ਰੂਰੀ ਕੰਮ ਸੀ ਮੈਡਮ ਉਹ ਡਾਕੂਮੈਂਟਸ ਉਸੇ ਫੋਨ ਤੇ ਸੀਗੇ ਸਾਰਾ ਕੁਝ ਜੀ ਮੇਰਾ ਫੋਨ ਤੇ ਹੀ ਸੀਗਾ ਇੱਕੋ ਹੀ ਨੰਬਰ ਹੈ ਜੀ ਮੇਰੇ ਕੋਲ ਇੱਕੋ ਹੀ ਫੋਨ ਹੈ 20 ਸਾਲ ਤੋਂ ਇੱਕੋ ਹੀ ਨੰਬਰ ਚੱਲਦਾ ਹੈ ਜੀ ਮੇਰਾ ਫਿਰ ਮੈਂ ਮੇਰਾ ਫੋਨ ਵਰਕਿੰਗ ਤੇ ਨਹੀਂ ਆਇਆ ਫਿਰ ਮੈਂ ਨੈਕਸਟ ਡੇ ਵੀ ਨਹੀਂ ਚੱਲਿਆ ਜੀ ਮੈਂ ਉਹਨਾਂ ਨੂੰ ਕਿਹਾ ਵੀਰ ਜੀ ਮੈਂ ਫੋਨ ਕੀਤਾ ਜੀ ਮੈਂ ਕਿਹਾ ਵੀਰ ਜੀ ਵੀ ਮੇਰਾ ਫੋਨ ਤਾਂ ਵਰਕਿੰਗ ਤੇ ਨਹੀਂ ਹੈ ਦੂਜੇ ਫੋਨ ਤੋਂ ਕੀਤਾ ਕਹਿੰਦਾ ਮੈਡਮ ਕੋਈ ਗੱਲ ਨਹੀਂ ਜੀ ਤੁਸੀਂ ਛੱਡ ਜਿਓ ਫੋਨ ਮੈਂ ਕਰ ਦਾਂਗਾ ਉਹਨ ਸਰ ਇੱਕ ਆਪਾ ਇੱਕ ਜਿਹੜਾ ਕੋਈ ਫੇਸ ਹੁੰਦਾ ਹੈ ਪਾਰਟੀ ਦੇ ਅਸੀਂ ਨਮਾਇੰਦੇ ਆ ਕੱਲ ਕੋਈ ਫੋਨ ਨਾਲ ਛੇੜਛਾੜ ਹੋ ਜੇ ਮੈਂ ਉੱਥੇ ਦੇਖੇ ਨਹੀਂ ਆ ਸਕਦੀ ਤਾਂ ਜੋ ਮੈਨੂੰ ਮਜਬੂਰੀ ਸੀ ਮੈਂ ਉਹ ਮੇਅਰ ਸਾਹਿਬ ਦੇ ਦਫਤਰ ਮੇਰੀ ਡਿਊਟੀ ਹੁੰਦੀ ਹੈ ਮੈਂ ਉੱਥੇ ਚਲੀ ਗਈ ਬਿਨਾਂ ਫੋਨ ਕੀ ਉੱਥੇ ਵੀ ਸਰ ਜਦੋਂ ਮੈਂ ਆਈ ਮੇਰਾ ਕੰਮ ਸੜਿਆ ਨਹੀਂ ਨੈਕਸਟ ਡੇ ਮੈਂ ਸੋਚਿਆ ਵੀ ਮੈਂ ਸੜ ਦੇ ਦਫਤਰ